ਠੀਕ ਹੈ, ਤੁਸੀਂ ਕਹੋਗੇ ਲੋਕਾਂ ਦੀ ਬੋਲ ਰਹੇ, ਇਹ ਗੁਨਾਹ ਹੈ।
ਪਰ ਸਾਬਤ ਨਹੀਂ ਹੋਇਆ।
ਪਹਿਲੇ ਦਿਨ ਹੀ ਮਾਫੀ ਮੰਗ ਲੈਣੀ ਚਾਹੀਦੀ ਸੀ।
ਪਰ ਉਹ ਕਹਿੰਦੇ ਸਾਬਤ ਕਦੋਂ ਹੋਇਆ?
ਫਿਰ ਤੁਸੀਂ ਮਾਫੀ ਕਿਉਂ ਮੰਗੀ? ਜਦੋਂ ਮੈਂ ਗੁਨਾਹ ਹੀ ਨਹੀਂ ਕੀਤਾ, ਮੈਂ ਮਾਫੀ ਕਾਹਦੀ ਮੰਗ ਰਿਹਾ? ਮੈਂ ਗੁਨਾਹ ਨਹੀਂ ਕੀਤਾ, ਮੈਂ ਗਲਤੀ ਨਹੀਂ ਕੀਤੀ ਤੇ ਮੈਂ ਨਾ ਨਹੀਂ,
ਉਹ ਕਹਿੰਦੇ ਸਾਡੇ ਰਾਜ 'ਚ ਹੋਈ ਹੈ, ਅਸੀਂ ਮੰਨਦੇ ਹਾਂ, ਸਾਡੇ ਕੋਲ ਬੰਦੇ ਨਹੀਂ ਫੜੇ ਗਏ, ਪਰ ਉਹਦੇ ਬੰਦੇ ਤਾਂ ਅੱਜ ਵੀ ਨਹੀਂ ਫੜੇ ਗਏ।
ਮੈਂ ਮਾਫੀ ਕਿਉਂ ਮੰਗਾ?
ਪਰ ਉਹ ਕਹਿੰਦੇ ਜੇ ਲੌਜੀਕਲੀ ਗੱਲ ਕਰੀਏ, ਉਹ ਕਹਿੰਦੇ ਜੇ ਕਾਂਗਰਸ ਨੂੰ 84 ਕਰਕੇ ਲੋਕ ਮਾਫ ਕਰ ਸਕਦੇ ਆ ਤੇ ਸਾਨੂੰ ਲੋਕ ਇਸ ਵਿਸ਼ੇ ਤੇ ਨਾ ਕਰਨਗੇ।
ਯਾਰ 84 ਦੀ ਗੱਲ ਤੁਸੀਂ ਤਾਂ ਲੁਕਾਉਂਦੇ ਰਹੇ ਨਾ। ਤੁਸੀਂ ਸਿੱਖ ਹੋ ਕੇ, ਸਿੱਖ ਦੀ ਪਾਰਟੀ ਹੋ ਕੇ, ਸਿੱਖਾਂ ਦਾ ਸਰਮੌਰ ਆਗੂ ਹੋ ਕੇ, ਬੰਦੇ ਵਿਅਕਤੀ ਵਿਸ਼ੇਸ਼ ਦੀ ਨਹੀਂ, ਵੱਡੇ ਤੁਸੀਂ ਦੇਖੋ ਨਾ, ਤੁਸੀਂ ਵੇਖੋ ਯਾਰ ਕਿੱਡਾ ਸਰਮੌਰ ਆਗੂ।
ਤੁਹਾਨੂੰ ਕੀ ਲੱਗਦਾ ਮਾਫੀ ਮੰਗ ਕੇ ਗੁਨਾਹਗਾਰ ਸਾਬਤ ਹੋ ਗਏ?
ਮੈਂ ਐਡਮਾਇਰ ਕਰਦਾ ਪ੍ਰਕਾਸ਼ ਸਿੰਘ ਬਾਦਲ ਜੀ, ਵੱਡੇ ਬਾਦਲ ਸਾਹਿਬ, ਕਿੱਡਾ ਵੱਡਾ ਆਗੂ ਯਾਰ। ਤੁਸੀਂ ਜਾਂਦੀ ਜਾਂਦੀ ਵਾਰੀ ਉਹਦੇ ਇਤਿਹਾਸ ਦੇ ਵਿੱਚ ਲਿਖਾਤਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਉਡਾਤਾ।
ਇਹ ਮਾਫੀ ਤੁਹਾਨੂੰ ਕੀ ਲੱਗ ਰਿਹਾ ਕਿ ਡਾਊਨ ਕਰੇਗੀ ਜਾਂ ਅਪ ਲੈ ਕੇ ਜਾਊ?
ਇਹ ਤਾਂ ਮਰਾਇਆ। ਇਹ ਤਾਂ ਕੁਝ ਸਾਥੀਆਂ ਨੇ ਕਿਹਾ ਵੀ ਹੁਣ ਮਾਫੀ ਮੰਗ ਤਾਂ ਜੋ ਪੱਕੀ ਮੋਹਰ ਹੀ ਲੱਗ ਜਾਏ। ਜਿਹੜੇ ਆਪਦੇ ਸਾਥੀ ਸੀ, ਕੁਝ ਨਾਲ ਫਿਰਦੇ ਸੀ, ਜਿਹੜਾ ਆਪਦਾ ਇੱਕ ਕੈਡਰ ਹੈ ਅਕਾਲੀ ਦਲ ਦਾ ਪੁਰਾਣਾ, ਉਹ ਕਹਿੰਦੇ ਸੀ ਯਾਰ ਸੁਖਬੀਰ ਜੀ ਨੂੰ ਗਲਤ ਫਸਾਇਆ ਜਾ ਰਿਹਾ, ਗਲਤ ਗੱਲ ਕੀਤੀ ਜਾ ਰਹੀ।
ਅੱਛਾ,
ਅੱਜ ਉਹ ਵੀ ਮਹਿਸੂਸ ਕਰ ਲਿਆ ਵੀ ਮਾਫੀ ਮੰਗ ਲਈ ਯਾਰ, ਆਪਣੇ ਵਾਲੇ ਬੰਦੇ ਤੋਂ ਗਲਤੀ ਤਾਂ ਹੋਈ ਹੈ। ਪੰਜਾਬੀਆਂ ਨੂੰ ਬਣਾ ਰਹੇ। ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮਾਫੀ ਮੰਗ ਲਈ ਕਈ ਸਾਲਾਂ ਬਾਅਦ। ਕਿਹਨੂੰ ਬੇਵਕੂਫ ਬਣਾ ਰਹੇ ਹੋ? ਕਾਹਦੀ ਕਾਹਦੀ ਮਾਫੀ ਮੰਗੋਗੇ?
ਤੁਸੀਂ ਕਿਵੇਂ ਵੇਖਦੇ ਹੋ ਇਸ ਮਾਫੀ ਨੂੰ?
ਮੈਂ ਕਹਿੰਦਾ ਤੁਸੀਂ ਰਮਨ ਜੀ ਮਾਫੀ ਠੀਕ ਹੈ, ਤੁਸੀਂ ਕਹੋਗੇ ਲੋਕਾਂ ਦੀ ਬੋਲ ਰਹੇ, ਇਹ ਗੁਨਾਹ ਹੈ।
ਪਰ ਸਾਬਤ ਨਹੀਂ ਹੋਇਆ।
ਪਹਿਲੇ ਦਿਨ ਹੀ ਮਾਫੀ ਮੰਗ ਲੈਣੀ ਚਾਹੀਦੀ ਸੀ।
ਪਰ ਉਹ ਕਹਿੰਦੇ ਸਾਬਤ ਕਦੋਂ ਹੋਇਆ?
ਫਿਰ ਤੁਸੀਂ ਮਾਫੀ ਕਿਉਂ ਮੰਗੀ? ਜਦੋਂ ਮੈਂ ਗੁਨਾਹ ਹੀ ਨਹੀਂ ਕੀਤਾ, ਮੈਂ ਮਾਫੀ ਕਾਹਦੀ ਮੰਗ ਰਿਹਾ? ਮੈਂ ਗੁਨਾਹ ਨਹੀਂ ਕੀਤਾ, ਮੈਂ ਗਲਤੀ ਨਹੀਂ ਕੀਤੀ ਤੇ ਮੈਂ ਨਾ ਨਹੀਂ,
ਉਹ ਕਹਿੰਦੇ ਸਾਡੇ ਰਾਜ 'ਚ ਹੋਈ ਹੈ, ਅਸੀਂ ਮੰਨਦੇ ਹਾਂ, ਸਾਡੇ ਕੋਲ ਬੰਦੇ ਨਹੀਂ ਫੜੇ ਗਏ, ਪਰ ਉਹਦੇ ਬੰਦੇ ਤਾਂ ਅੱਜ ਵੀ ਨਹੀਂ ਫੜੇ ਗਏ।
ਮੈਂ ਮਾਫੀ ਕਿਉਂ ਮੰਗਾ? ਯਾਰ ਕਦੇ ਬਹੁਤ ਸਾਰੇ ਲੋਕ ਮਰਡਰ ਕਰਕੇ ਨਹੀਂ ਫੜੇ ਜਾਂਦੇ, ਬਹੁਤ ਸਾਰੇ ਮਰਡਰ ਟਰੇਸ ਨਹੀਂ ਹੁੰਦੇ, ਬਹੁਤ ਸਾਰੀਆਂ ਵੱਡੀਆਂ ਵੱਡੀਆਂ ਘਟਨਾਕ੍ਰਮ ਟਰੇਸ ਨਹੀਂ ਹੁੰਦੇ, ਬਹੁਤ ਸਾਰੀਆਂ ਚੀਜ਼ਾਂ ਟਰੇਸ ਨਹੀਂ ਹੁੰਦੀਆਂ ਜਿਹੜੀਆਂ ਪਤਾ ਹੈ। ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਲੋਕ ਜਿਹੜੇ ਨਜਾਇਜ਼ ਜੇਲ੍ਹਾਂ 'ਚ ਬੈਠੇ ਹੈ ਤੇ ਬਹੁਤ ਸਾਰੇ ਜਿਹੜੇ ਕਲਪਰੇਟ ਹੈ ਉਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ। ਇਹਦਾ ਮਤਲਬ ਉਹ ਜਨਤਾ ਦੀ ਕਚਹਿਰੀ 'ਚੋਂ ਬਰੀ ਨਹੀਂ ਹੋ ਸਕਦਾ, ਉਹ ਪਾਪ ਸੀਗਾ।
ਪਰ ਉਹ ਕਹਿੰਦੇ ਜੇ ਲੌਜੀਕਲੀ ਗੱਲ ਕਰੀਏ, ਉਹ ਕਹਿੰਦੇ ਜੇ ਕਾਂਗਰਸ ਨੂੰ 84 ਕਰਕੇ ਲੋਕ ਮਾਫ ਕਰ ਸਕਦੇ ਆ ਤੇ ਸਾਨੂੰ ਲੋਕ ਇਸ ਵਿਸ਼ੇ ਤੇ ਨਾ ਕਰਨਗੇ।
ਯਾਰ 84 ਦੀ ਗੱਲ ਤੁਸੀਂ ਤਾਂ ਲੁਕਾਉਂਦੇ ਰਹੇ ਨਾ। ਤੁਸੀਂ ਸਿੱਖ ਹੋ ਕੇ, ਸਿੱਖ ਦੀ ਪਾਰਟੀ ਹੋ ਕੇ, ਸਿੱਖਾਂ ਦਾ ਸਰਮੌਰ ਆਗੂ ਹੋ ਕੇ, ਮੈਂ ਕਦੇ ਕਦੇ ਸੋਚਦਾ ਸੀ ਰਮਨ ਕਿ ਸ਼ਾਇਦ ਯਾਰ ਜਿਹੜੀਆਂ ਘਟਨਾਕ੍ਰਮ ਰੋਜ਼ ਫਲਾਂ ਸਿੱਟ ਬਣਦੀ ਹੈ, ਫਲਾਂ ਕਹਿੰਦੇ ਆ, ਸ਼ਾਇਦ ਯਾਰ I don't think so Amritdhari ਬੰਦਾ ਹੈ
ਵੀ ਨਹੀਂ ਕਰੂਗਾ।
ਨਹੀਂ ਵੀ ਅੰਮ੍ਰਿਤਧਾਰੀ ਬੰਦਾ ਹੈ, ਗੁਰਸਿੱਖ ਆਦਮੀ ਹੈ, ਸਿੱਖਾਂ ਦੀ ਗੱਲ ਕੀਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਹੈ। ਮੈਂ ਤਾਂ ਨਹੀਂ ਕਿਹਾ ਵੀ ਤੁਸੀਂ ਪੱਤਰੇ ਪਾੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਪਾੜੇ ਹੈ, ਪਰ ਇਹ ਤਾਂ ਹੈਗਾ ਯਾਰ ਤੁਸੀਂ ਸ਼ੈਲਟਰ ਤਾਂ ਕੀਤਾ ਹੈ। ਇਹ ਤਾਂ ਹੈਗਾ ਵੀ ਨਿਹੱਥੇ ਸਿੱਖਾਂ ਤੇ ਤੁਸੀਂ ਤੇ ਤੁਹਾਡੇ ਡੀਜੀਪੀ ਨੇ, ਤੁਸੀਂ ਮੈਨੂੰ ਪਹਿਲਾਂ ਇਹ ਦੱਸੋ, ਤੁਸੀਂ ਡੀਜੀਪੀ ਲਾਏ, ਉਸ ਡੀਜੀਪੀ ਨੂੰ ਸਿੱਖ ਕੀ ਮੰਨਦੇ ਆ ਬਈ?
ਹੂੰ
ਉਸ ਡੀਜੀਪੀ ਨੂੰ ਸਿੱਖ ਕੀ ਮੰਨਦੇ ਆ? 3 ਸਾਲ you put him DGP, ਕੀ ਮੰਨਦੇ ਆ? ਪੁੱਛ ਲਓ ਨਾ ਸਿੱਖਾਂ ਨੂੰ, ਸਿੱਖ ਕੀ ਕਹਿੰਦੇ ਆ। ਸੋ ਤੁਸੀਂ ਉਹਨਾਂ ਨੂੰ ਡੀਜੀ ਲਾਇਆ 3 ਸਾਲ, ਫੇਰ ਉਹੀ ਘਟਨਾਕ੍ਰਮ ਕਰਾਇਆ ਕਿ ਗ੍ਰਹਿ ਮੰਤਰੀ ਤੋਂ ਬਿਨਾਂ ਪੁੱਛਿਆ ਫੇਰ ਗੋਲੀ ਮਾਰ ਗਈ ਗਈ ਬੰਦੇ, ਤੁਸੀਂ ਟੰਗ ਦਿੰਦੇ ਬੰਦਿਆਂ ਨੂੰ। ਗੁਰੂ ਦੀ ਆਮਦ ਦੇ ਵਿੱਚ ਜਿਹੜੇ ਬੈਠੇ ਰੋ ਰਹੇ ਸਨ, ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਤੁਸੀਂ ਉਹਨਾਂ ਦਾ ਡਿਫੈਂਸ ਬਣਾਉਣ ਚ ਕਾਮਯਾਬ ਰਹੇ। ਡਿਫੈਂਸ ਤਾਂ ਬਣਾਇਆ ਹੀ ਬਣਾਇਆ ਨਾ ਜੀ, ਬੰਦੂਕਾਂ ਟਰੇਸ ਹੋ ਗਈਆਂ, ਗੱਡੀਆਂ ਟਰੇਸ ਹੋ ਗਈਆਂ, ਘਰਾਂ 'ਚ ਬੈਠ ਕੇ ਗੋਲੀਆਂ ਮਾਰ ਕੇ ਵੀ ਡਿਫੈਂਸ ਬਣਾਇਆ ਸੀ, ਡਿਫੈਂਸ 'ਚ ਗੋਲੀ ਮਾਰੀ ਉਹਨਾਂ ਬੰਦਿਆਂ ਦੇ, ਕਿਵੇਂ ਮਾਫੀ ਮਿਲ ਜੂਗੀ? ਮਾਫੀ ਤਾਂ ਇਹ ਹੈ ਕਿ ਕਿਸੇ ਫਿਰ ਮਾਫੀ ਉਦਾਂ ਹੀ ਮੰਗਣੀ ਸੀ ਜਨਾਬ, ਤੇ ਕਾਗਰੀ ਕਾਹਦੀ ਮਾਫੀ ਮੰਗੋਗੇ? ਪੰਜਾਬ ਦੇ ਵਿੱਚ mafia, either it's bus mafia, either it's drug mafia, either it's ਰੇਤ mafia, either it's any mafia, ਇਹ ਮਾਫੀਆ ਦਾ ਜਨਮ ਪੰਜਾਬ ਦੀ ਇਕਨੋਮੀ, ਪੰਜਾਬ ਮਾਰਤਾ। ਕਿਹਨੇ ਮਾਰਿਆ? ਸੁਖਬੀਰ ਬਾਦਲ ਜਿੰਨਾ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ। ਲੋਕ ਕਹਿੰਦੇ ਕਿ ਯਾਰ ਪੂਰਾ ਐਸਾ ਬੰਦਾ ਹੈ, ਚੱਕ ਦਿੰਦਾ ਕੰਮ ਸਾਰਾ।
ਹੂੰ
ਜਦੋਂ ਦੂਜੀ ਵਾਰੀ ਸਰਕਾਰ ਬਣੀ, ਬਾਦਲ ਸਾਹਿਬ ਨੇ ਪੰਜ ਵਾਰੀ ਬਣਾਈ, ਜਦੋਂ ਦੂਜੀ ਵਾਰੀ ਇਹਨਾਂ ਨੇ ਬਣਾਈ ਤਾਂ ਉਹਨਾਂ ਨੇ ਕਿਹਾ he is the master, ਜਿਹੜਾ ਪਹਿਲੀ ਵਾਰੀ ਰਿਪੀਟ ਕੀਤਾ ਹੈ, he is the one. ਕੋਈ ਬੰਦਾ ਥੋੜੀ ਸੁਖਬੀਰ ਸਿੰਘ ਬਾਦਲ ਨੂੰ 10 ਸਾਲ ਰਾਜ ਕਰ ਗਿਆ ਲਗਾਤਾਰ, ਬੰਦਾ ਥੋੜੀ ਮਾਰ ਸਕਦਾ ਸੀ। ਆਹ ਜਿਹੜਾ ਘਟਨਾਕ੍ਰਮ ਹੈ ਕਿ ਇੱਕ ਬੰਦੇ ਤੇ ਆ ਗਈ, ਉਹ ਵੀ ਨਾਲ ਨਹੀਂਗਾ, ਅੱਜ ਇਆਲੀ ਸਾਹਿਬ ਵੀ ਨਾਲ ਹੈ ਨਹੀਂ।
ਹੂੰ
ਇਹ ਸੱਚੇ ਪਾਤਸ਼ਾਹ ਦੀ ਗੱਲ ਹੈ ਯਾਰ, ਇਹ ਬੰਦੇ ਵਿਅਕਤੀ ਵਿਸ਼ੇਸ਼ ਦੀ ਨਹੀਂ। ਵੱਡੇ ਤੁਸੀਂ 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 ਦੇਖੋ ਨਾ ਨਾ ਤੁਸੀਂ ਦੇਖੋ ਯਾਰ, ਕਿੱਡਾ ਸਰਮੌਰ ਆਗੂ, ਮੈਂ ਐਡਮਾਇਰ ਕਰਦਾ ਪ੍ਰਕਾਸ਼ ਸਿੰਘ ਬਾਦਲ ਜੀ ਨੂੰ, ਵੱਡੇ ਬਾਦਲ ਸਾਹਿਬ, ਕਿੱਡਾ ਵੱਡਾ ਆਗੂ ਯਾਰ।
ਤੁਹਾਨੂੰ ਕੀ ਲੱਗਦਾ ਮਾਫੀ ਮੰਗ ਕੇ ਗੁਨਾਹਗਾਰ ਸਾਬਤ ਹੋ ਗਏ?
ਤੁਸੀਂ ਜਾਂਦੀ ਜਾਂਦੀ ਵਾਰੀ ਉਹਦੇ ਇਤਿਹਾਸ ਦੇ ਵਿੱਚ ਲਿਖਾਤਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਉਡਾਤਾ। ਕਿਹਨੇ? ਕਿਉਂਕਿ ਉਹ ਤੁਹਾਨੂੰ ਸੱਚੇ ਪਾਤਸ਼ਾਹ ਨੇ ਨਹੀਂ ਕਦੇ ਤੁਹਾਨੂੰ ਕੋਈ ਲੰਬੀ ਦੇ ਵਿੱਚੋਂ ਹਰਾ ਸਕਦਾ ਹੈ? ਕਦੇ ਕਲਪਨਾ ਕਰ ਸਕਦਾ ਸੁਖਬੀਰ ਸਿੰਘ ਬਾਦਲ ਕਿ ਮੈਨੂੰ ਗੋਲਡੀ ਕੰਬੋਜ ਹਰਾ ਦੇਗਾ?
ਹੂੰ
ਬਹੁਤ ਸਾਰੀਆਂ ਏਜੰਸੀਜ਼ ਹੋਣੀਆਂ ਸੁਖਬੀਰ ਬਾਦਲ ਜੀ ਕੋਲੇ, ਬਹੁਤ ਸਾਰਾ ਧਨ ਦੌਲਤ ਪਦਾਰਥ, ਬਹੁਤ ਸਾਰੇ ਸਟ੍ਰੈਟਜੀ ਜਿਹੜੀ ਬਣਾਉਣ ਵਾਲੇ ਲੋਕ। ਮੈਂ ਹੀ ਨਹੀਂ ਕਲਪਨਾ ਕਰ ਸਕਦਾ, ਜਿਹੜੇ ਉਹਨਾਂ ਦੇ ਖਿਲਾਫ ਲੜੇ ਸੀ ਉਹ ਹੀ ਨਹੀਂ ਕਲਪਨਾ ਕਰ ਸਕਦੇ ਵੀ ਅਸੀਂ।
ਪਰ ਹਾਲਾਂਕਿ ਉਸ ਇਲੈਕਸ਼ਨ ਤੁਹਾਡੇ ਵੀ ਬੜੇ ਬੰਦੇ ਉੱਡ ਗਏ।
ਮੈਂ ਕੀ ਕਹਿ ਰਿਹਾ?
ਹੂੰ
100%। ਪਰ ਯਾਰ ਕੋਈ ਐਸੇ ਬਾਦਲ ਸਾਹਿਬ ਤਾਂ ਕੋਈ ਨਹੀਂ ਨਾ।
ਤੁਹਾਡੇ ਬੰਦੇ ਉੱਡ ਗਏ ਕੁਝ ਨਾ ਨਾ ਤੁਹਾਡੇ, ਮੈਂ ਕੀ ਕਹਿਣਾ, ਇਮੋਸ਼ਨਲ ਬੰਦਾ ਰੱਬ ਦੀ ਦੁੱਗਾ ਆ ਬੈਠਾ ਵੀ ਹੈ ਜਿਹੜਾ ਜਿੱਤ ਗਿਆ।
ਬਿਲਕੁਲ ਠੀਕ ਹੈ।
ਉੱਥੋਂ ਹੀ ਜਿੱਤਿਆ ਗਵਾਂਢ ਚੋਂ। ਸੋ ਮੇਰੇ ਕਹਿਣ ਦਾ ਮਤਲਬ ਜਿਹੜੇ ਉਹ ਗੁਨਾਹ ਸੀ ਨਾ, ਗੁਨਾਹ, ਉਹ ਗੁਨਾਹ ਕਰਕੇ ਸਾਰਾ ਕੰਮ।
ਇਹ ਮਾਫੀ ਤੁਹਾਨੂੰ ਕੀ ਲੱਗ ਰਿਹਾ ਕਿ ਡਾਊਨ ਕਰੇਗੀ ਜਾਂ ਅਪ ਲੈ ਕੇ ਜਾਊ?
ਇਹ ਤਾਂ ਮਰਾਇਆ, ਇਹ ਤਾਂ ਕੁਝ ਸਾਥੀਆਂ ਨੇ ਕਿਹਾ ਵੀ ਹੁਣ ਮਾਫੀ ਮੰਗ ਤਾਂ ਜੋ ਪੱਕੀ ਮੋਹਰ ਹੀ ਲੱਗ ਜਾਏ। ਜਿਹੜੇ ਆਪਦੇ ਸਾਥੀ ਸੀ ਕੁਝ ਨਾਲ ਫਿਰਦੇ ਸੀ, ਜਿਹੜਾ ਆਪਦਾ ਇੱਕ ਕੇਡਰ ਹੈ ਅਕਾਲੀ ਦਲ ਦਾ ਪੁਰਾਣਾ, ਉਹ ਕਹਿੰਦੇ ਸੀ ਯਾਰ ਸੁਖਬੀਰ ਜੀ ਨੂੰ ਗਲਤ ਫਸਾਇਆ ਜਾ ਰਿਹਾ, ਗਲਤ ਗੱਲ ਕੀਤੀ ਜਾ ਰਹੀ। ਅੱਜ ਉਹ ਵੀ ਮਹਿਸੂਸ ਕਰ ਲਿਆ ਵੀ ਮਾਫੀ ਮੰਗ ਲਈ ਯਾਰ, ਆਪਣੇ ਵਾਲੇ ਬੰਦੇ ਤੋਂ ਗਲਤੀ ਤਾਂ ਹੋਈ ਹੈ।